ਮੈਂ ਸਿਮਰਜੀਤ ਸਿੰਘ, ਜ਼ਿਲ੍ਹਾ ਇੰਚਾਰਜ ਵਪਾਰ ਮੰਡਲ ਗੁਰਦਾਸਪੁਰ। ਪਿਛਲੇ ਲੰਬੇ ਸਮੇਂ ਤੋਂ ਸਾਡੇ ਗੁਰਦਾਸਪੁਰ ਵਿੱਚ ਕੂੜੇ ਦੀ ਬੜੀ ਸਮੱਸਿਆ ਚੱਲਦੀ ਪਈ ਸੀ। ਗੰਦਗੀ ਦੇ ਢੇਰ ਹਰ ਚੌਂਕ ਥਾਂ ਥਾਂ ਲੱਗੇ ਦੇ ਸੀਗੇ। ਬਿਮਾਰੀਆਂ ਫੈਲਣ ਦਾ ਬਹੁਤ ਡਰ ਸੀਗਾ ਤੇ ਜਿਹਦੇ ਨਾਲ ਹਵਾ 'ਚ ਵੀ ਪੋਲੂਸ਼ਨ ਫੈਲਦਾ ਪਿਆ ਸੀਗਾ, ਪਾਣੀ ਵੀ ਗੰਦਾ ਹੋ ਰਿਹਾ ਸੀਗਾ। ਉੱਤੋਂ ਬਰਸਾਤ ਦਾ ਮੌਸਮ ਸੀ ਤੇ ਆਪਾਂ ਸਾਰਿਆਂ ਨੇ ਇੱਕ ਸਲਾਹ ਕੀਤੀ ਕਿ ਕਿਉਂ ਨਾ ਆਪਾਂ, ਜਿੱਥੇ ਸਾਨੂੰ ਸਾਡੇ ਸ਼ਹਿਰ ਨੇ ਬਹੁਤ ਕੁਝ ਦਿੱਤਾ, ਸਾਨੂੰ ਨਾਮ ਦਿੱਤਾ, ਸਾਨੂੰ ਬਿਜ਼ਨਸ ਦਿੱਤਾ, ਆਪਾਂ ਵੀ ਆਪਣੇ ਸ਼ਹਿਰ ਲਈ ਕੁਝ ਕਰ ਸਕੀਏ। ਆਪਾਂ ਪ੍ਰਸ਼ਾਸਨ ਕੋਲ ਗਏ, ਉਹਨਾਂ ਅੱਗੇ ਅਪੀਲ ਕੀਤੀ ਕਿ ਜੇ ਜਿੰਨੀ ਦੇਰ ਤੱਕ ਤੁਹਾਡੇ ਕੋਲ ਢੁਕਵੀਂ ਜਗ੍ਹਾ ਨਹੀਂ ਮਿਲਦੀ, ਆਪਾਂ ਆਪਣੀ ਜਗ੍ਹਾ ਤੇ ਕੂੜਾ ਲਵਾਉਣ ਲਈ ਤਿਆਰ ਹਾਂ। ਤੇ ਪ੍ਰਸ਼ਾਸਨ ਨੇ ਵੀ, ADC ਸਾਹਿਬ, DC ਸਾਹਿਬ ਨੇ ਸਵੀਕਾਰ ਕਰਦਿਆਂ ਉਸ ਦਿਨ ਤੋਂ ਹੀ, ਤਕਰੀਬਨ 20 ਕੁ ਦਿਨ ਪਹਿਲਾਂ ਤੋਂ ਹੀ ਕੂੜਾ ਸਾਡੇ ਇੱਥੇ ਡੰਪ ਕਰਨਾ ਸ਼ੁਰੂ ਕਰਤਾ। ਤੇ ਫਿਰ ਮੈਂ ਸਾਰੇ ਆਪਣੀ ਟੀਮ ਨੇ ਇੱਥੇ ਉਹ ਟੋਏ ਪਟਵਾਏ ਨੇ ਪ੍ਰੋਪਰ ਤਰੀਕੇ ਨਾਲ ਤੇ ਆਪਾਂ ਇੱਥੇ ਕੂੜਾ ਲਾਣਾ ਸ਼ੁਰੂ ਕਰਤਾ। ਤੇ ਜਦੋਂ ਸਾਨੂੰ ਪਤਾ ਲੱਗਾ ਕਿ ਸਾਡਾ ਸ਼ਹਿਰ 166ਵੇਂ ਨੰਬਰ ਤੇ ਆਇਆ, ਤੇ ਬੜਾ ਮਨ ਨੂੰ ਉਦੋਂ ਵੀ ਠੇਸ ਪੁੱਜੀ ਸੀਗੀ, ਜਦੋਂ ਸਰਵੇ ਸੈਂਟਰ ਏਜੰਸੀ ਨੇ ਸਰਵੇ ਵੀ ਕੀਤਾ ਸੀਗਾ ਤੇ ਆਪਾਂ ਬੜੀ ਪਛੜ ਗਏ ਸੀਗੇ। ਤੇ ਫਿਰ ਮਨ ਕੀਤਾ ਕਿ ਆਪਾਂ ਆਪਣਾ ਯੋਗਦਾਨ ਪਾਈਏ ਤੇ ਉਸ ਮਸਲੇ 'ਚ ਆਪਾਂ ਸਾਰਿਆਂ ਨੇ ਆਪਣਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਇਹਨੂੰ ਡੀਕੰਪੋਜ਼ ਵੀ ਕੀਤਾ ਜਾਊਗਾ ਨਾਲ?
ਇਹਨੂੰ ਡੀਕੰਪੋਜ਼ ਵੀ ਕੀਤਾ ਜਾਊਗਾ। ਉਹਦੇ ਲਈ ਪ੍ਰੋਪਰ ਆਪਾਂ ਕਲਚਰ ਤਿਆਰ ਕਰਕੇ ਤੇ ਆਪਾਂ ਇਹਨੂੰ ਡੀਕੰਪੋਜ਼ ਕਰਾਂਗੇ। ਸਲਾਹ ਵੀ ਲਈ ਗਈ ਆ। ਬਾਕੀ ਪ੍ਰਸ਼ਾਸਨ ਨੇ ਵੀ ਆਪਣੀ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਈ ਆ। ਉੱਥੇ ਸਾਨੂੰ ਕਮੇਟੀ ਦੇ ਮੁਲਾਜ਼ਮਾਂ ਨੇ ਬਹੁਤ ਸਾਥ ਦਿੱਤਾ ਵਾ। ਤੇ ਮੈਂ ਹੁਣ ਬੇਨਤੀ ਕਰੂੰਗਾ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਕਿ ਇਹ ਜ਼ਿੰਮੇਵਾਰੀ ਜਿਹੜੀ ਹੈ, ਜਿਹੜੀ ਕੂੜੇ ਦੀ ਹੈ, ਇਹ ਸਾਡੇ ਸਾਰਿਆਂ ਦੀ ਆਪਣੀ ਜ਼ਿੰਮੇਵਾਰੀ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਸਾਰੇ ਰਲ ਮਿਲ ਕੇ ਇਸ ਗੰਦਗੀ ਨੂੰ ਸ਼ਹਿਰ ਤੋਂ ਦੂਰ ਕਰੀਏ, ਸਾਫ਼ ਕਰੀਏ ਜੀ।
ਪਿੰਡ ਵਾਸੀਆਂ ਨੇ ਕਿ ਕੋਈ ਲਾਗੇ ਜਾ ਕੇ ਕਿਤੇ ਮੁਸ਼ਕ ਮੁਸ਼ਕ ਵੀ ਆਉਂਦੀ ਉੱਥੇ ਕੁਛ?
ਤੇ ਪਿੰਡ ਵਾਸੀ ਜਿਹੜਾ ਪਿੰਡ ਲਾਗੇ ਵਸਦਾ, ਉਹਨਾਂ ਦਾ ਵੀ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਕਿਸੇ ਨੇ ਕਿਸੇ ਤਰ੍ਹਾਂ ਦਾ ਵੀ ਕਿੰਤੂ ਪਰੰਤੂ ਨਹੀਂ ਕੀਤਾ ਤੇ ਥੋੜ੍ਹੇ ਦਿਨ ਉਹਨਾਂ ਨੇ ਔਖੇ ਕੱਟੇ ਨੇ। ਪਰ ਹੁਣ ਮੈਂ ਵਿਸ਼ਵਾਸ ਦਿਵਾਉਣਾ ਕਿ ਆਪਾਂ ਹੁਣ ਪ੍ਰੋਪਰ ਵੇ ਨਾਲ ਇਹਨੂੰ ਡੰਪ ਕਰ ਲੈਣਾ ਤੇ ਹੁਣ ਇੱਕ ਅੱਧੇ ਦਿਨ ਬਾਅਦ ਕੋਈ ਮੁਸ਼ਕਲ ਕਿਸੇ ਨੂੰ ਨਹੀਂ ਆਣੀ ਤੇ ਸਾਰਿਆਂ ਦਾ ਧੰਨਵਾਦ ਹੈ।
ਕਿੰਨੇ ਚਿਰ ਵਾਸਤੇ ਤੁਸੀਂ ਰੱਖਿਆ ਵੀ ਕਿੰਨਾ ਚਿਰ ਸਾਂਭ ਸਕਦੇ ਕੂੜਾ ਜਾਂ ਕੀ ਪਲਾਨਿੰਗ ਬਣਾਈ ਹੈਗੀ?
ਇਹ ਜੀ ਜਿੰਨੀ ਦੇਰ ਤੱਕ ਸਰਕਾਰ ਕੋ ਪ੍ਰਸ਼ਾਸਨ ਕੋ ਪਰਮਾਨੈਂਟ ਹੱਲ ਸੋਲੂਸ਼ਨ ਨਹੀਂ ਮਿਲਦਾ, ਸਾਡੇ ਕੋਲ ਤਿੰਨ ਚਾਰ ਸਾਈਟਸ ਹੈਗੀਆਂ ਵਾ, ਆਪਾਂ ਇੱਦਾਂ ਹੀ ਆਪਣੇ ਲੋਕਾਂ ਦੀ ਸੇਵਾ ਲਈ ਹਰ ਸਮੇਂ ਹਾਜ਼ਰ ਹਾਂ। ਮੈਂ, ਮੇਰੀ ਟੀਮ ਜਿਨ੍ਹਾਂ ਨੇ ਪੂਰੀ ਕੋਸ਼ਿਸ਼ ਕੀਤੀ, ਯੋਗਦਾਨ ਪਾਇਆ, ਆਪਾਂ ਸਾਰੇ ਹੀ ਆਪਣੇ ਸ਼ਹਿਰ ਨੂੰ ਸਾਫ਼ ਕਰਨ ਲਈ ਆਪਾਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ। ਜੇ ਸ਼ਹਿਰ ਵਾਸੀਆਂ ਦਾ ਸਾਰਿਆਂ ਦਾ ਸਾਨੂੰ ਸਹਿਯੋਗ ਮਿਲਿਆ ਤਾਂ ਆਪਾਂ ਬੜੇ ਵਧੀਆ ਪ੍ਰੋਪਰ ਤਰੀਕੇ ਨਾਲ ਇਹਨੂੰ ਸਾਂਭਾਂਗੇ ਜੀ।